ਹੁਣ ਜੇ ਸੋਚੀਏ ਬਈ ਸਾਰਾ ਕਸੂਰ ਸਰਕਾਰਾਂ ਦਾ ਵੀ ਨਹੀਂ ਹੁੰਦਾ, ਹਰ ਜਗ੍ਹਾ ਸਰਕਾਰ ਨੂੰ ਭੰਡੀ ਜਾਈਏ, ਉਹ ਵੀ ਗਲਤ ਗੱਲ ਆ। ਹੁਣ ਤੁਸੀਂ ਆਹ ਵੇਖ ਲਓ ਕਿੰਨੀ ਵਧੀਆ ਪਾਰਕ ਆ, ਇੰਟਰਲੋਕ ਲਾ ਕੇ ਤੇ ਵਿੱਚ ਹੀ ਕਸਰਤ ਕਰਨ ਦਾ ਸਮਾਨ ਵੀ ਰੱਖਿਆ, ਕੁਰਸੀਆਂ ਕਰਸੀਆਂ ਰੱਖੀਆਂ, ਬਹੁਤ ਵਧੀਆ ਪਾਰਕ ਬਣੀ ਆ। ਪਰ ਵੇਖੋ ਪਾਰਕ ਦੇ ਹਾਲਾਤ। ਇਹ ਹੁਣ ਸਰਕਾਰ ਨੇ ਆ ਕੇ ਤਾਂ ਨਹੀਂ ਸਾਫ਼ ਕਰਨੀ ਪਾਰਕ ਬਈ। ਪਿੰਡ ਦੇ ਵਿੱਚ ਨਰੇਗਾ ਵਾਲੀਆਂ ਟੀਮਾਂ ਹੁੰਦੀਆਂ ਗੀਆਂ, ਉਹਨਾਂ ਨੂੰ ਕਹਿ ਕੇ ਵੀ ਸਾਫ਼। ਘਾਹ ਦੇਖ ਲਓ ਤੁਸੀਂ, ਦੇਖੋ ਘਾਹ ਘੂ ਕਿੰਨਾ ਵਿੱਚ ਇਹਦੇ ਗੰਦ ਮੰਦ ਹਰਾ ਹੋਇਆ ਵਾ। ਜੇ ਇਹੀ ਪਾਰਕ 15-20 ਦਿਨਾਂ ਬਾਅਦ ਸਫਾਈ ਕਰਕੇ ਰੱਖੀ ਹੋਵੇ ਪੂਰੀ ਵਧੀਆ, ਦਰਖਤਾਂ ਦੀ, ਰੁੱਖਾਂ ਦੀ ਦੇਖਭਾਲ ਕੀਤੀ ਹੋਵੇ, ਫੁੱਲ ਫਲਾਂ ਵਾਲੇ ਬੂਟੇ ਲਾਏ ਹੋਣ, ਤਾਂ ਇੱਥੇ ਜੀਅ ਲੱਗੂਗਾ ਬਈ। ਕੁਰਸੀਆਂ ਕਰਸੀਆਂ ਡਾਹੀਆਂ ਵੇ, ਪਾਰਕ ਬਹੁਤ ਵਧੀਆ ਬਣੀ ਵੀ ਆ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਸੰਭਾਲ ਕਰਨ ਦੀ ਲੋੜ ਆ। ਹਰੇਕ ਜਗ੍ਹਾ ਹੁਣ ਸਰਕਾਰ ਵੀ ਨਹੀਂ ਆ ਸਕਦੀ। ਆਪਾਂ ਸੋਚੀਏ ਇੱਥੇ ਆ ਕੇ ਸਰਕਾਰ ਸਫਾਈ ਕਰੂਗੀ, ਨਹੀਂ, ਸਫਾਈ ਤਾਂ ਆਪਾਂ ਨੂੰ ਹੀ ਕਰਨੀ ਪੈਣੀ ਆ ਪਿੰਡਾਂ ਨੂੰ ਰਲ ਕੇ। ਆਹ ਦੇਖ ਲਓ ਤੁਸੀਂ ਕਿਵੇਂ ਘਾਹ ਘੂ ਹੋਇਆ ਵਾ ਤੇ ਕਿੰਨੀ ਵਧੀਆ ਪਾਰਕ ਆ, ਦੇਖ ਲਓ।